ਆਖਿਆ ਮੈਂ ਕਿੰਨੇ ਦੇਣੀ ਆ ਬਾਈ ਜੀ?
ਸੂਣ ਵਾਲੀ ਵੀ ਹੈ ਬਈ।
ਅੱਛਾ, ਕਿਹੜਾ ਪਿੰਡ ਆ ਬਾਈ ਆਪਣਾ?
ਅਲੀ ਕਾ।
ਆਲੀ ਕਾ ਲੈ ਬੋਲ।
ਮੈਂ ਤਾਂ ਬਾਹਰ ਜਾਣਾ ਕਿਤੇ ਤਾਂ ਵੇਚਦਾ ਨਹੀਂ, ਮੈਂ ਤਾਂ ਸ਼ੌਂਕ
ਕਹਿੰਦਾ ਬਾਈ ਠੀਕ ਤਾਂ ਤੈਨੂੰ ਤੇਰੇ ਚਿੱਤ ਮੰਦਾ ਪੈਸੇ ਲੈ ਲੈ ਦੇਖੇ ਤਾਂ ਉਰੇ ਮਾੜਾ ਬੰਦਾ।
ਬਾਹਰ ਸੱਟ ਭਾਰੀ ਇੱਕ ਗੱਲ ਹੋਰ ਆ, ਭਾਰੀ ਬੱਕਰੇ ਬਰਾਬਰ ਤੋਲ
ਬਾਈ ਦੇਣਾ ਤੈਨੂੰ ਛੇ ਹਜ਼ਾਰ ਚਿੱਤ ਮੰਦਾ ਪੈਸੇ ਲੈ ਲੈ। ਕਿਹੜੇ ਫਰਜ਼ ਕਰ ਆਪਣਾ?
ਸਾਢੇ ਛੇ ਦੀ ਦੇ ਦੇ।
ਤੂੰ ਮੇਰੇ ਕੋਲੇ ਜਾਣਾ ਤਾਂ ਹੁੰਦਾ।
ਅਰੇ ਆ ਥੋਕੜ ਨੂੰ ਦਾਣਾ ਸੀ ਆ ਲੈ ਪੈਸੇ ਲੈ।
ਵਾਧੂ ਦਾ ਬੱਕਰੀਆਂ ਲੈ ਕੇ
ਮੈਂ ਤੈਨੂੰ ਠੀਕ ਹੈ ਤਾਂ ਮੇਰੇ
ਉਹ ਸਾਢੇ ਛੇ ਦੀ ਪਾਉਣੀ ਹੈ।
ਨਾ ਨਾ।
ਧਰਮੇ ਦੇ ਦੇ ਯਾਰ, ਮੈਨੂੰ ਲੈ ਲੈ।
ਸੱਤ ਹਜ਼ਾਰ ਦਾ ਵਿਚਾਰ ਹੈਗਾ।
ਧਰਮੇ ਲੈ ਲੈਣ ਦੇ
ਸਹੀ ਲਾਓ ਬਈ ਯਾਰ, ਅਸੀਂ ਅੜਦੇ ਨਹੀਂ, ਸਹੀ ਰੇਟ।
ਅਜੇ ਵੀ ਛੱਡ ਪਰੇ ਯਾਰ, ਲੈ ਫੜ।
ਬਈ
ਨਹੀਂ ਹੁਣ ਮੁੰਡਿਆਂ ਨੇ ਕਹਿ ਤਾ ਛੱਡ ਹੋਰ
ਸੱਤ ਹਜ਼ਾਰ ਦੇ ਦੀ ਹੁਣ ਨਾ ਆਪਾਂ ਨੂੰ ਦਵਾਉਣੇ ਆ।
ਹੋਰ ਕੀ ਚੱਲ ਕੇ
ਪਚੱਤਰ ਸੌ ਦੀ।
ਕਿੰਨੇ ਮੰਗਦਾ?
ਕਿਉਂ ਯਾਰ ਤਾਂ ਸੱਤ ਹਜ਼ਾਰ ਆਖਿਆ ਉਹ ਤੇ ਉਹ ਸਰਜੀਤ
ਪਚੱਤਰ ਸੌ ਦੀ ਦੇ।
ਤੋਰ ਕੇ ਦੇਖ,
ਤੋਰ ਕੇ ਭਜਾ ਕੇ
ਨਹੀਂ ਨਹੀਂ ਬਾਈ ਬਣ।
ਥਣ ਵੇਖ ਓਏ।
ਹਾਂ ਹਾਂ ਪੰਨਾ ਦਾ ਖਾ ਲੈ ਲੈ ਫੜ।
ਬੱਕਰੇ ਦੇ ਲੱਗ ਜਿਹੜੀ ਉਹਦੇ
ਹਨਾ।
ਆ ਜਾ ਬਈ, ਆਪਾਂ ਸੌਦਾ ਕਰਦੇ ਆ।
ਖੜ ਜਾ ਖੜ ਜਾ। ਤੋਰੇ ਲਿਆਈ ਓਏ, ਓਰੇ ਲਿਆ ਕੇ ਬੋਣੀ ਕਰਨੀ ਹੈ ਤੇਰੀ।
ਆਜੂ ਘੰਟੇ ਕੇ ਨੂੰ।
ਕਿੰਨੇ ਦਾ ਹੋ ਗਿਆ?
ਸੱਤ ਲੈ ਤੂੰ ਤੇਰੀ ਪਰਚੀ ਮੈਂ ਮੇਰੀ ਬਸ।
ਨਾ ਨਾ ਨਾ, ਮੈਂ ਪਰਚੀ ਪੁਰਚੀ ਦਾ ਤਾਂ ਮੈਂ ਦੋਵੇਂ ਪਾਸੇ ਕਢਾ ਦਾਂ ਮੈਨੂੰ।
ਮੈਂ ਲੈ ਜਾਂਦਾ ਤਾਂ ਤੂੰ ਬਸ ਸਹੀ ਕਰਾ।
ਹੋਰ ਲੈ।
ਉਹ ਬਟਲਾ ਵਧੀਆ। ਨਹੀਂ ਨਹੀਂ, ਮੇਰੇ ਕੋਲੇ ਰੋਜ਼ ਹੀ ਆਉਣਾ, ਮੇਰਾ ਰੋਜ਼ ਦਾ ਕੰਮ ਹੀ ਹੈ ਤੁਹਾਡੇ ਨਾਲ ਹੀ।
ਮੈਨੂੰ ਪਤਾ ਹੈ। ਉਹ ਪੰਦਰਾਂ ਉਰੇ ਆ ਓਏ ਯਾਰ।
ਚੱਤਰ ਨੂੰ ਮੈਂ ਲੈ ਜਾਂਦਾ ਬਾਈ।
ਕਹਿਤਾ ਯਾਰ।
ਪਚੱਤਰ ਲਾਈ ਦਾ ਬੈਠਾ ਉਹ ਪਹਿਲਾਂ
ਉਰੇ ਆ ਉਹ ਛੋਰਾ।
ਚੱਤਰ ਮੈਂ ਲਾ ਆਪਾ ਬਾਈ।
ਅਸੀਂ ਪਾਸੇ ਖੜੇ ਆ।
ਲੈ।
ਕੀ ਹੋ ਗਿਆ? ਸਾਢੇ ਸੱਤ ਕਹਿਤਾ, ਹੁਣ ਕੀ ਕਹੀਏ ਯਾਰ
ਬਾਈ ਕੀ ਅੜੀ ਰਹਿ ਗਈ ਯਾਰ।
ਉਹ ਅੰਚਲ ਤੋਂ ਦੇਖ ਰਹੇ ਅੰਚਲ ਉਹ ਥਾਣਾ ਹੈ ਥਣ ਜੁੜਿਆ ਹੈ।
ਸਾਢੇ ਨੌ ਦੀ ਲੈ ਕੇ ਆਣੀ ਤੇ ਲੈ ਜਾਓ, ਨਹੀਂ ਮੈਂ
ਖਾਣੇ ਦੇ ਦੇ।
ਹਾਂ ਹੈ। ਬੋਲ।
ਤੁਸੀਂ ਆ ਬਈ ਯਾਰ, ਤੂੰ ਮੀਟ।
ਤਾਂ ਦਿਨਾ ਦੋ ਸੌ ਆ ਰਿਹਾ।
ਦੋ ਦੋ ਸੌ ਨਾ ਨਹੀਂ, ਮੈਂ ਸਾਢੇ ਨੌ ਦੀ ਛੱਡੂਗਾ, ਲੈ ਕੇ ਆਣੀ ਚਿੱਤ ਮੰਦ ਲੈ ਜਾ।
ਯਾਰ ਕੀ ਦੱਸਾਂ ਪੰਦਰਾਂ।
ਉਹ ਮਹਿੰਗੀ ਪੈਂਦੀ ਹੈ।
ਉਹ ਕੋਈ ਨਾ, ਫਿਰ ਨਾ ਲਿਓ, ਮਹਿੰਗੀ ਪੈਂਦੀ ਆ, ਮੈਂ ਕਿਹੜਾ ਧੱਕੇ ਨਾਲ ਚੜਾਈ ਜਾਣਾ।
ਬਸ ਹੁਣ ਛੱਡ ਪਰੇ। ਹੁਣ ਤੂੰ ਤੇਰੀ ਲਿਖਾਈ ਮੇਰੀ
ਤੇਰਾ ਆਉਂਦੇ
ਕਿੰਨੇ ਹੋ ਗਏ?
ਮੈਂ ਆਪਦੀ ਬਸ ਬਾਬੂ। ਆਪੇ ਆਪ।
ਨਹੀਂ ਨਹੀਂ ਯਾਰ।
ਬਾਈ ਬਣ ਕੇ ਇਹ ਵੀ ਵਿਚਾਲੜੇ ਬੰਦੇ ਨੇ ਕਰਿਆ ਪੌਣੀ ਬਸ ਤੇਰੇ ਲੈ ਬਾਈ ਹੋਰ ਫੜ ਦੇ ਚੱਲ, ਹੋਰ ਕੀ ਆ ਬਾਈ ਬਣ ਕੇ।
ਨੋਟ ਕਿਹੜਾ ਭੁੱਖਾ ਤੇ ਪੈਂਦਾ ਨੋਟਾਂ
ਹੋਰ ਕਿਹੜੀ ਬਾਈ ਬਣ ਕੇ
ਉਹ ਫੜਾ ਦੇ ਚੱਲ ਯਾਰ। ਆ ਬੀੜੀ ਬੰਦ ਕਰੋ ਨਾ ਯਾਰ, ਬੀੜੀ ਕਿਹੜਾ ਦੱਬੀ ਤੁਰਿਆ ਆ।
ਨਾ ਬਾਈ ਬਣ ਤੇਰੀ ਬੋਣੀ ਕਰੀਏ ਧਰਮ ਨਾਲ ਮੈਂ ਬਸ।
ਫੜਾ ਫੜਾ। ਕਹਿ ਕੇ ਨਾ ਕੁਛ।
ਹੋਰ ਕੀ ਆ ਬਾਈ ਬਣ ਕੇ, ਚੱਲ। ਤੂੰ ਤੇਰੀ ਪਰਚੀ ਮੈਂ ਮੇਰੀ।
ਰੱਖ ਆਪੇ ਕਰਾ।
ਹੋਰ ਛੋੜ ਰੇ।
ਕਹਿ ਤਾਂ ਉਹਨੇ।
ਉਹ ਨਹੀਂ ਯਾਰ।
ਉਹਦਾ ਦੇ ਦੇ ਯਾਰ।
ਚੱਲ ਕੋਈ ਨਾ, ਚੱਲ ਬਾਈ ਬਣ ਕੇ ਮਿੰਟਾਂ ਦੀ ਗੱਲ ਹੈ ਕਾਂ ਬਾਈ ਠੀਕ ਹੈ।
ਮੈਂ ਰੋਜ਼ ਦਾ ਕੰਮ ਹੀ ਇਹਨਾਂ ਨਾਲ ਮੇਰਾ।
ਚਲੋ ਯਾਰ।
ਹੋ ਗਈ ਬਾਈ ਯਾਰ।
ਉਹ
ਚੱਲ ਬਾਈ ਬਣ ਕੇ ਚੱਲ। ਹੋਰ ਚੱਲ ਕੇ ਵੀ ਰੱਖਿਆ ਕਰ। ਤੇਰੇ ਕੋਲੇ ਵੀਹ ਵਾਰੀ ਆਉਣਾ ਮੈਂ ਮੈਂ ਬਾਈ ਬਣ ਕੇ ਹੁਣ ਮੈਂ ਜ਼ਰੂਰ ਬਸ ਪੇ ਤਾਂ ਮਿੰਟਾਂ ਦੀ ਗੱਲ ਹੈ, ਛੱਡ ਦੇ ਬਸ।
ਹਾਂ, ਚੱਲ ਮੈਨੂੰ ਭੇਜ ਤਾਂ ਸੌਦਾ ਮੇਰੇ ਕੋਲ ਕਈ ਵਾਰੀ ਨਾ ਨਾ।
ਹੋਰ ਕੀ। ਉਹ ਛੱਡ ਪਰੇ ਹੁਣ ਯਾਰ।
ਉਹ ਸਾਢੇ ਅੱਠ ਦੀ ਪਾ।
ਨਹੀਂ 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 ਮਹਿੰਗੀ ਨਹੀਂ ਲੈਣੀ, ਨਹੀਂ ਲੈਣੀ, ਜਾ ਭਾਈ।
ਸਾਢੇ ਅੱਠ ਦੀ ਪਾ ਦੇ।
ਉਹ ਤੂੰ ਛੱਡੀ, ਉਹ ਤੂੰ ਛੱਡਤਾ ਸੀ। ਨਹੀਂ ਲੈਣੀ, ਨਹੀਂ ਲੈਣੀ।
ਸਾਢੇ ਅੱਠ ਦੀ ਪਾ।
ਯਾਰ ਨਹੀਂ
ਉਹ ਮਹਿੰਗੀ ਪੈਂਦੀ ਆ ਯਾਰ।
ਤੇ ਵੀ ਯਾਰ ਕੰਮ ਕਰਾ।
ਨਹੀਂ।
ਓਏ ਸਾਡੇ ਅੱਠ ਚ ਹੀ ਪੈ ਜੂਗਾ ਤੇ
ਹੋਰ ਚੱਲ ਛੱਡ ਪਰੇ ਬਾਈ ਯਾਰ।
ਉਹ ਨਹੀਂ ਨਹੀਂ, ਮੈਨੂੰ ਸਸਤੀ ਪੈਂਦੀ, ਉਹਨੂੰ ਮਹਿੰਗੀ ਪੈਂਦੀ, ਮੈਨੂੰ ਸਸਤੀ ਪੈਂਦੀ ਇੰਨੇ ਚ।
ਧੱਕਾ ਕਿਉਂ ਕਰੀ ਜੁੜੇ ਖਾਣਾ?
ਹਾਂ ਮਰਾਮਨਾ ਯਾਰ।
ਕੋਈ ਨਾ, ਜੁੜੇ ਰਹਿਣ ਦੇ।
ਪਕੜਾ ਵੀਰੇ।
ਚੱਲ ਜਿਹੜੇ ਕਹੇ ਤੇ ਕਹੇ ਤੇ ਲੈ ਫੜ ਹੋਰ ਲੈ ਚੱਲ ਕਹੇ ਤੇ ਬੋਣੀ ਕਰੀਏ ਬਾਈ ਬਣ ਕੇ। ਚੱਲ ਹੋਰ ਕੀ।
ਉਹ ਕਰ ਲੈਂਦੇ ਬੋਣੇ ਜਾਇਜ਼
ਤੇਰੇ ਪਿੰਡ ਵੀ ਆਉਣਾ ਜਾਣਾ।
ਲਿਖਾਈ ਤੇਰੀ ਹੈ।
ਲੈ ਚੱਲ ਤੂੰ ਮੇਰੀ ਤਾਂ ਗੱਲ ਆਪਦੀ ਆ ਲਿਖਾਈ।
ਆਪੋ ਆਪਦੀ ਨੇ ਆ ਲਿਖਾਈ ਤੇਰੀ ਹੈ।
ਕਰਾ ਕਾ ਬਾਈ। ਕਰਾ ਦੀ ਉਹ ਆਪੋ ਆਪਦੀ ਹੈ ਹੁਣ ਯਾਰ।
ਫੇਰ ਆ ਫੜ ਲੈ।
ਲਿਖਾਈ ਨਾਲ ਕੀ ਸੌ ਤੇਰੀ
ਸੌ ਰੁਪਇਆ ਛਡਾ ਲੂੰਗਾ ਮੈਂ ਤੇਰੇ ਕੋਲ ਕਰੀ ਜਾਂਦਾ ਯਾਰ। ਉਹ ਤੁਹਾਨੂੰ ਦੇਖਿਆ ਹਾਲੇ ਹਾਲ ਤਾਂ ਕੀ ਮੈਂ
ਥਣ ਤਾਂ ਥੋੜੀ ਹੋੜਾ।
ਜੁੜੇ ਆ।
ਨਾ ਮੈਂ ਕਹਿੰਦਾ ਮੁੰਡਾ ਬੋਲਾ ਛੋਕਰੂ ਭਾਈ। ਹਾਂ ਭਾਈ ਹੈਂ
ਸਰਦੀ ਤੇ ਦੇਖਾਂ।
ਮੈਂ ਖੜ ਜਾ ਭਾਈ ਅਬਾ ਲੈ ਲਈ ਉਹ ਲੱਗਿਆ ਪਰ ਲਈ ਲੈ ਦੇਖੀ ਜਾਏ। ਸੌ ਰੁਪਏ ਵਜੇ ਨਾ ਕਰਿਆ ਕਰ, ਸੌ ਪੰਜ ਦੋ ਸੌ ਪਿੱਛੇ।
ਜਿਹੜੀ ਗੱਲ ਹੋਈ ਬੰਦੇ ਤੇ ਉਹੀ ਰੱਖਾਂਗੇ ਆਪਾਂ।
ਸੀ ਉਹਨਾਂ।
ਅਰੇ ਉਹ ਸਾਨੂੰ ਘਰੇ
ਜਿਹੜੀ ਗੱਲ ਹੋਈ ਰੱਖਾਂਗੇ।
ਬਾਂਹ ਤੇ
ਹਣ ਤੇ ਚੱਲੀ ਦਾ।
ਹੁਣ ਥਣ ਲੈ ਲਈ, ਹੁਣ ਦੁਬਾਰੇ ਮੁੜੇ।
ਉਹ ਵੀਰੇ ਹੈ ਸੂਣ ਵਾਲੀ।
ਸੂਣ ਵਾਲੀ ਐ, ਨਹੀਂ ਲੱਗਦੀ ਤਾਂ ਲੈ ਫੜ ਲੈ।
ਓਏ ਯਕੀਨ ਆ ਉਹਦੇ ਕੋਲ ਮਿੱਤਰੋ।
ਸਾਡੀ ਤਾਂ ਵੇਖ ਹੀ ਜਾਣੀ ਆ।
ਉਹ ਤੁਮਕੋਰ, ਉਹ ਤੁਮਕੋਰ, ਅਰੇ ਬਾਟਰੀ ਖਾਤੇ ਲੂਰੀ।